ਇੱਕ ਵਾਰ ਫਿਰ ਜੁੜੇ ਹੋ ਤੁਸੀਂ akhar ਦੇ ਨਾਲ। ਗਿੱਦੜਬਾਹਾ ਤੋਂ ਬਾਅਦ ਗੱਲਬਾਤ ਕਰਾਂਗੇ ਵਿਧਾਨ ਸਭਾ ਹਲਕਾ ਬਰਨਾਲਾ ਦੀ ਜ਼ਿਮਨੀ ਚੋਣ ਦੀ, ਜਿੱਥੋਂ ਕੁਲਦੀਪ ਸਿੰਘ Kala Dhillon congress ਦੇ ਜਿੱਤੇ ਨੇ। ਜਿੱਤ ਦਾ ਅੰਤਰ ਭਾਵੇਂ ਬਹੁਤ ਥੋੜਾ, ਪਰ ਉਸ ਤੇ ਗੱਲਬਾਤ ਕਰਾਂਗੇ ਕਿ ਕਿਵੇਂ ਜਿੱਤੇ, ਕਿਵੇਂ ਸਾਰੀਆਂ ਸੰਭਾਵਨਾਵਾਂ ਬਣੀਆਂ ਤੇ ਕਿਵੇਂ ਬਾਠ ਨੇ ਆਮ ਆਦਮੀ ਪਾਰਟੀ ਦਾ ਖੇਡ ਖਰਾਬ ਕੀਤਾ, ਜਿਹੜਾ ਇਹਨਾਂ ਦੀ ਰਾਜਧਾਨੀ ਦਾ ਸੰਗਰੂਰ ਦਾ ਹਿੱਸਾ ਸੀ ਬਰਨਾਲਾ। ਤਾਂ ਮੇਰੇ ਨਾਲ ਇੱਕ ਵਾਰ ਫਿਰ ਪੰਜਾਬ ਥਿੰਕਸ ਤੋਂ ਪ੍ਰੋਫੈਸਰ ਸਾਹਿਬ ਰਹਿਣਗੇ। ਪ੍ਰੋਫੈਸਰ ਸਾਹਿਬ ਹਲਕੇ ਦੇ ਵਿੱਚ ਰਹੇ, ਗਰਾਊਂਡ ਤੇ ਵਿਚਰੇ, ਜਿਨ੍ਹਾਂ ਨੇ ਕਰੀਬ 15 ਦਿਨ ਪਹਿਲਾਂ ਇੱਕ ਰਿਪੋਰਟ ਪੇਸ਼ ਕੀਤੀ ਸੀ ਕਿ ਬਰਨਾਲਾ ਕੁਲਦੀਪ ਸਿੰਘ Kala Dhillon ਜਿੱਤ ਰਹੇ ਨੇ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਗਰਾਊਂਡ ਤੇ ਤੁਹਾਡਾ ਸਰਵੇ ਤੇ ਉਸ ਤੋਂ ਬਾਅਦ ਸਾਰੀ ਪ੍ਰੈਡਿਕਸ਼ਨ ਆ ਜਿਹੜੀ ਤੁਹਾਡੀ ਸਹੀ ਹੋ ਜਾਂਦੀ ਆ, ਕਿਵੇਂ ਤੁਹਾਨੂੰ ਲੱਗਦਾ, ਜਿਸ ਤਰ੍ਹਾਂ ਆਪਾਂ ਗਿੱਦੜਬਾਹਾ ਤੇ ਗੱਲ ਕੀਤੀ, ਗਿੱਦੜਬਾਹਾ ਬਰਨਾਲਾ ਦੇ ਵਿੱਚ ਤੁਸੀਂ ਕੀ ਦੇਖਿਆ? ਇਹ ਆਮ ਜਿਹੇ ਉਮੀਦਵਾਰ ਜਿਨ੍ਹਾਂ ਨੂੰ ਲੋਕ ਜਾਣਦੇ ਤੱਕ ਨਹੀਂ ਸੀ, ਚੌਥੇ ਪੰਜਵੇਂ ਤੱਕ ਜਿਹੜੇ ਚੌਥੇ ਪੰਜਵੇਂ ਦੇ ਮੰਨੇ ਜਾਂਦੇ ਸੀ ਉਹ ਦਾਅਵੇਦਾਰ, ਪਰ ਹੁਣ ਕਿਵੇਂ ਇੱਕੋ ਦਮ ਆ ਗਏ ਪਹਿਲੇ ਤੇ ਤੇ ਫਿਰ ਜਿੱਤ ਵੀ ਜਾਂਦੇ ਨੇ। ਕੀ ਐਸਾ ਤੁਸੀਂ ਇਹ ਹਲਕੇ ਦੇ ਵਿੱਚ ਕੀ ਆਬਜ਼ਰਵ ਕੀਤਾ?
ਧੰਨਵਾਦ ਗਗਨ। ਜਿੱਥੋਂ ਤੱਕ ਆਪਣਾ ਬਰਨਾਲੇ ਦੀ ਗੱਲ ਹੈਗੀ ਆ, ਬਰਨਾਲਾ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ ਕਿ ਸਾਡੇ ਵਾਸਤੇ ਵੀ ਕਾਫੀ ਅਚਰਜ ਦੀ ਗੱਲ ਸੀ, ਕਿਉਂਕਿ ਜਦੋਂ ਅਸੀਂ ਚੰਡੀਗੜ੍ਹੋਂ ਆਪਾਂ ਕੋਈ ਵੀ ਚੀਜ਼ ਬਾਹਰੋਂ ਦੇਖਦੇ ਹਾਂ ਤੇ ਸਾਨੂੰ ਵੀ ਲੱਗ ਰਿਹਾ ਸੀਗਾ, ਕਿਉਂਕਿ ਆਪਾਂ ਜਦੋਂ ਕੋਈ ਕਿਸੇ ਬਾਰੇ ਧਾਰਨਾ ਬਣਾਉਂਦੇ ਹਾਂ ਕਿਸੇ ਹਲਕੇ ਬਾਰੇ, ਤੇ ਕੁਛ ਉਹਦਾ ਪਾਸਟ ਰਿਕਾਰਡ ਵੀ ਦੇਖਦੇ ਹਾਂ। ਤੇ ਜਿਹੜਾ ਪਿਛਲਾ ਰਿਕਾਰਡ ਸੀਗਾ ਬਰਨਾਲੇ ਦਾ, ਜਿਹੜੀਆਂ ਆਪਣੇ ਤੇ ਲੋਕ ਸਭਾ ਦੀਆਂ ਇਲੈਕਸ਼ਨਾਂ 4 ਮਹੀਨੇ ਪਹਿਲਾਂ ਜਿਹੜੀਆਂ ਹੋਈਆਂ, ਉਸ ਦੇ ਵਿੱਚ congress ਇਸ ਹਲਕੇ ਦੇ ਵਿੱਚ ਉਹਨਾਂ ਦਾ ਬਹੁਤ ਮਾੜਾ ਪ੍ਰਦਰਸ਼ਨ ਸੀਗਾ, ਚੌਥੇ ਨੰਬਰ ਤੇ ਆਈ ਸੀ। ਚਾਹੇ congress ਦਾ ਜਿਹੜਾ ਕੈਂਡੀਡੇਟ ਸੀਗਾ ਸੁਖਪਾਲ ਸਿੰਘ ਖਹਿਰਾ, ਉਹ ਬਹੁਤ ਵੱਡੇ ਕਦਾਵਰ ਲੀਡਰ ਹੈਗੇ ਆ, ਪਰ ਉਸ ਦੇ ਬਾਵਜੂਦ ਵੀ ਬਰਨਾਲਾ ਸੀਟ ਤੋਂ ਉਹਨਾਂ ਨੂੰ ਸਿਰਫ 15,000 ਵੋਟ ਜਿਹੜੀ ਪਈ ਸੀਗੀ ਤੇ ਆਮ ਆਦਮੀ ਪਾਰਟੀ ਨੂੰ 37,000 ਦੀ ਜਿਹੜੀ ਹੈਗੀ ਆ ਵੱਡੀ ਜ਼ਿਆਦਾ ਜਿਹੜੀ ਹੈਗੀ ਉੱਥੋਂ ਵੋਟ ਜਿਹੜੀ ਪਈ ਸੀਗੀ। ਸੋ ਇਹ ਇੱਕ ਤਰੀਕੇ ਦੇ ਨਾਲ ਇਹ ਲੱਗ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਵਾਸਤੇ ਜਦੋਂ ਇਲੈਕਸ਼ਨ ਸਟਾਰਟ ਹੋਈਆਂ ਤੇ ਜੇ ਸਭ ਤੋਂ ਸੇਫੈਸਟ ਸੀਟ ਹੈਗੀ ਆ ਤਾਂ ਉਹ ਸ਼ਾਇਦ ਬਰਨਾਲਾ ਹੈ, ਕਿਉਂਕਿ ਬਰਨਾਲਾ ਹੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਸਟਾਰਟ ਹੈਗਾ, ਜਿਹੜਾ ਐਪੀ ਸੈਂਟਰ ਆ, ਜਿਵੇਂ ਆਪਾਂ ਜੇ ਅਰਥਕੁਏਕ ਦੀ ਲੈਂਗੁਏਜ 'ਚ ਗੱਲ ਕਰੀਏ, ਐਪੀ ਸੈਂਟਰ ਜਿੱਥੋਂ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ ਤੇ ਉਹ ਬਰਨਾਲਾ ਸੰਗਰੂਰ ਆ। ਤੇ ਬਰਨਾਲਾ ਸੰਗਰੂਰ ਤੋਂ ਲਗਾਤਾਰ ਭਾਰੀਆਂ ਜਿੱਤਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਉਹ ਹਾਸਲ ਕਰਦੀਆਂ ਰਹੀਆਂ। ਇਹਨਾਂ ਦੇ ਚਾਹੇ ਵਿਧਾਨ ਸਭਾ ਦੇ ਇਲੈਕਸ਼ਨ ਹੋਣ 17 ਦੇ ਤੇ ਚਾਹੇ ਉਸ ਤੋਂ ਬਾਅਦ 22 ਦੇ, ਇਸ ਤਰ੍ਹਾਂ ਲੋਕ ਸਭਾ ਭਗਵੰਤ ਸਿੰਘ ਮਾਨ ਖੁਦ 14, 19 ਤੇ ਉਸ ਤੋਂ ਬਾਅਦ ਮੀਤ ਹੇਅਰ 24 ਦੇ ਵਿੱਚ ਜਿੱਤੇ ਆ। ਤਾਂ ਇਹ ਲੱਗ ਰਿਹਾ ਸੀ ਕਿ ਫੋਰਗੋਨ ਕਨਕਲੂਜਨ ਲੱਗਦਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜਾ ਹੈਗਾ ਇਲੈਕਸ਼ਨ ਜਿੱਤ ਜਾਊਗਾ। ਇਸ ਦੇ ਬਨਿਸਬਤ ਜਿਹੜਾ Kala Dhillon ਆ, ਉਹਨਾਂ ਨੂੰ ਬਾਰੇ ਕੋਈ ਜ਼ਿਆਦਾ ਲੋਕੀ ਜਾਣਦੇ ਵੀ ਨਹੀਂ ਸੀ। ਲੋਕਲ ਸ਼ਾਇਦ ਉਹਨਾਂ ਲੋਕਾਂ ਦਾ ਕਾਫੀ ਪਤਾ ਸੀ, ਉਹਨਾਂ ਦਾ ਰਾਬਤਾ ਵੀ ਸੀਗਾ, ਬਹੁਤ ਚਿਰ ਤੋਂ ਜੁੜੇ ਹੋਏ ਸੀਗੇ, ਪਰ ਬਾਕੀ ਜ਼ਿਆਦਾ ਨਹੀਂ ਸੀ ਪਤਾ। ਪਰ ਜਦੋਂ ਅਸੀਂ ਗਰਾਊਂਡ ਤੇ ਆਉਂਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਉਹਦੇ ਵਿੱਚ ਬਹੁਤ ਜਿਹੜੀ ਸਥਿਤੀ ਜਿਹੜੀ ਹੈਗੀ ਆ ਤਬਦੀਲ ਹੋ ਚੁੱਕੀ ਹੈ। ਇਲੈਕਸ਼ਨ ਤੋਂ ਕੋਈ 4-5 ਦਿਨ ਪਹਿਲਾਂ ਅਸੀਂ ਜਿਹੜਾ ਹੈਗਾ ਇੱਥੇ ਜਦੋਂ ਵਿਜ਼ਿਟ ਕੀਤਾ ਤੇ ਕੀ ਦੇਖਦੇ ਹਾਂ ਕਿ Kala Dhillon ਦੇ ਹੱਕ ਦੇ ਵਿੱਚ ਇੱਕ ਅੰਡਰ ਕਰੰਟ ਜਿਹੜੀ ਹੈਗੀ ਹੈ ਮਿਲ ਰਹੀ ਹੈਗੀ ਹੈ। ਇਸ ਵਾਸਤੇ ਮੈਨੂੰ ਲੱਗਦਾ ਕਿ ਇੱਕ ਜਿਹੜਾ Kala Dhillon ਦੀ ਸ਼ਖਸੀਅਤ ਨਾਲ ਇੱਕ ਆਪਾਂ ਛੱਡ ਛੋੜਦੇ ਇਸ ਬਰਨਾਲੇ ਦੇ ਹਲਕੇ ਦੇ ਥੋੜ੍ਹਾ ਜਿਹਾ ਬੈਕਗਰਾਉਂਡ 'ਚ ਆਪਾਂ ਜੇ ਚੱਲਦੇ ਹੈਗੇ ਹਾਂ ਕਿ ਬਰਨਾਲਾ ਹਲਕੇ ਦੇ ਵਿੱਚ ਅੱਜ ਤੋਂ ਕੋਈ 12-15 ਸਾਲ ਪਹਿਲਾਂ ਮਲਕੀਤ ਸਿੰਘ ਕੀਤੂ ਇੱਕ ਵੱਡੇ ਲੀਡਰ ਸੀਗੇ, ਜਿਹੜੇ 1997 ਤੋਂ ਲੈ ਕੇ 2012 ਤੱਕ ਇਸ ਏਰੀਏ ਦੇ ਬਹੁਤ ਵੱਡੇ ਲੀਡਰ ਸੀਗੇ। ਤੇ ਉਹਨਾਂ ਦਾ ਲੋਕਾਂ ਦੇ ਨਾਲ ਜਿਹੜਾ ਰਾਬਤਾ ਸੀਗਾ, ਜਿਹੜਾ ਉਹਨਾਂ ਦਾ ਕਨੈਕਸ਼ਨ ਸੀਗਾ, ਉਹ ਕਮਾਲ ਦਾ ਸੀਗਾ। ਕਿਸ ਤਰੀਕੇ ਦੇ ਨਾਲ ਲੋਕਾਂ ਦੇ ਖੁਸ਼ੀ ਗਮੀ ਦੇ ਟਾਈਮ ਦੇ ਵਿੱਚ ਖੜਦੇ ਸੀਗੇ, ਕਿਸ ਤਰੀਕੇ ਦੇ ਨਾਲ ਉਹ ਆਮ ਲੋਕਾਂ ਦੇ ਕਾਪੀਆਂ ਕਿਤਾਬਾਂ ਵੰਡਦੇ ਸੀਗੇ, ਸਿਲਾਈ ਮਸ਼ੀਨਾਂ ਵੰਡਦੇ ਸੀ, ਉਸ ਤੋਂ ਬਾਅਦ ਰਾਸ਼ਨ ਦਿੰਦੇ ਸੀਗੇ। ਹਰ ਤਰ੍ਹਾਂ ਦੇ ਲੋਕਾਂ ਦੇ ਵਿੱਚ, ਗਰੀਬ ਗੁਰਬੇ ਦੇ ਵਿੱਚ, ਔਰਤਾਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਆਧਾਰ ਸੀਗਾ। ਸੋ ਇੱਕ ਉਸ ਤਰ੍ਹਾਂ ਦੀ ਸਿਆਸਤ ਬਰਨਾਲੇ ਹਲਕੇ ਦੇ ਵਿੱਚ ਕਿਸੇ ਟਾਈਮ ਤੇ ਰਹੀ। ਉਸ ਤੋਂ ਬਾਅਦ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਜਿਹੜੀ ਹੈਗੀ ਆ, ਉਹ ਬੀਜੇਪੀ ਦੇ ਲੀਡਰ ਕੇਵਲ ਸਿੰਘ ਢਿੱਲੋਂ ਆਏ। ਉਹ ਪੈਸੇ ਦੀ ਰਾਜਨੀਤੀ ਦੇ ਨਾਲ, ਇੱਕ ਵੱਡੇ ਕੈਪਟਨ ਸਾਹਿਬ ਦੇ ਨਾਲ ਉਹਨਾਂ ਦੀ ਦੋਸਤੀ, ਉਸ ਤਰ੍ਹਾਂ ਦੀ ਰਾਜਨੀਤੀ ਆਈ ਤੇ ਉਹ ਉਸ ਤੋਂ ਬਾਅਦ ਦੋ ਵਾਰ ਉਹ ਕਾਮਯਾਬ ਹੋਏ। ਤੇ ਪਰ ਉਹਨਾਂ ਬਾਰੇ ਇੱਕ ਪਰਸੈਪਸ਼ਨ ਜਿਹੜੀ ਹੈਗੀ ਆ ਇਹ ਬਣ ਗਈ ਸੀ ਕਿ ਕੇਵਲ ਸਿੰਘ ਢਿੱਲੋਂ ਸਿਰਫ ਇਲੈਕਸ਼ਨਾਂ ਦੇ ਵੇਲੇ ਹੀ ਦਿਖਾਈ ਦਿੰਦੇ ਹੈਗੇ ਆ, ਉਸ ਤੋਂ ਬਾਅਦ ਉਹ ਹਲਕੇ ਤੋਂ ਗਾਇਬ ਹੋ ਜਾਂਦੇ ਆ।
ਸਿਮ ਵਾਲੀ ਗੱਲ ਚੱਲਦੀ ਸੀ ਜਿਹੜੀ।
ਹਾਂ, ਚਲੋ ਸਿਮ ਉਹ ਗੱਲਾਂ ਜਿਹੜੀਆਂ ਹੈਗੀਆਂ ਤੇ ਲੋਕਲ ਦੰਦ ਕਥਾਵਾਂ ਜਿਹੜੀਆਂ ਬਣੀਆਂ ਹੈਗੀਆਂ, ਪਰ ਉਹ ਲੋਕਾਂ ਦੇ ਵਿੱਚ ਉਹ ਲੋਕਾਂ ਨੂੰ ਰਾਏ ਬਣਾਉਣ ਦੇ ਵਿੱਚ ਉਹ ਅਸਰ ਕਰਦੀਆਂ ਹੈਗੀਆਂ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਇੱਥੋਂ ਦੋ ਵਾਰ ਐਮਐਲਏ ਰਹੇ ਹੈਗੇ ਆ, ਤੇ ਮੀਤ ਹੇਅਰ ਬਾਰੇ ਵੀ ਕੁਛ ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਹੋਣ ਲੱਗ ਪਈਆਂ ਸੀ ਕਿ ਮੀਤ ਹੇਅਰ ਵੀ ਐਮਐਲਏ ਬਣ ਕੇ, ਖਾਸ ਕਰਕੇ ਐਮਪੀ ਬਣ ਕੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਐਰੋਗੈਂਟ ਹੋ ਗਏ, ਲੋਕਾਂ ਦਾ ਫੋਨ ਨਹੀਂ ਚੱਕਦੇ ਹੈਗੇ। ਤੇ ਜਿਹੜੀ ਇੱਕ ਵੱਡੀ ਪ੍ਰੋਬਲਮ ਜਿਹੜੀ ਇੱਥੇ ਆਮ ਆਦਮੀ ਪਾਰਟੀ ਨੂੰ ਸਾਹਮਣਾ ਕਰਨਾ ਪਿਆ ਕਿ ਉਹਨਾਂ ਨੂੰ ਜਿਹੜੀ ਰੈਬੈਲੀਅਨ ਦਾ ਸਾਹਮਣਾ ਕਰਨਾ ਪਿਆ, ਜਿਹੜਾ ਉਹਨਾਂ ਦਾ ਬਾਠ ਜਿਹੜਾ ਉਹਨਾਂ ਦਾ ਕੈਂਡੀਡੇਟ ਜਿਹੜੇ ਹੈਗੇ ਆ, ਉਹ ਜਿਹੜੇ ਇੱਕ ਬਿਲਕੁਲ ਉਹਨਾਂ ਨੇ ਮੀਤ ਹੇਅਰ ਨੇ ਜਦੋਂ ਟਿਕਟ ਜਿਹੜੀ ਧਾਲੀਵਾਲ ਉਹਨਾਂ ਨੂੰ ਦਿਲਵਾਈ, ਜਿਹੜੇ ਕਿ ਇੱਥੋਂ ਦੇ ਮੁਤਾਬਕ ਮੈਨੂੰ ਐਗਜ਼ੈਕਟ ਪਤਾ ਨਹੀਂ ਕਿ ਉਹਨਾਂ ਦਾ ਕੋਈ ਰਿਸ਼ਤੇਦਾਰੀ ਹੈ ਜਾਂ ਨਹੀਂ ਹੈ, ਪਰ ਜ਼ਿਆਦਾਤਰ ਇਹ ਸੀਗਾ ਕਿ ਉਹਨਾਂ ਦਾ ਉਹ ਰਿਸ਼ਤੇਦਾਰ, ਉਹਨਾਂ ਰਿਸ਼ਤੇਦਾਰ ਹੈਗਾ, ਵੀ ਆਪਣੇ ਰਿਸ਼ਤੇਦਾਰ ਨੂੰ ਜਿਹੜੀ ਹੈਗੀ ਵੋਟ ਦਵਾਈ।
ਮੁੰਡਾ ਮਾਸੀ ਦਾ।
ਤੇ ਉਹ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਇੱਕ ਗੱਲ ਜਿਹੜੀ ਚਲੀ ਗਈ ਕਿ ਯਾਰ ਇਹ ਆਮ ਆਦਮੀ ਪਾਰਟੀ ਵੀ ਉਸੇ ਤਰੀਕੇ ਦਾ ਪਰਿਵਾਰਵਾਦ ਜਿਹੜਾ ਹੈਗਾ ਚੱਲ ਪਿਆ। ਤੇ ਜਿਸ ਤਰੀਕੇ ਦੇ ਨਾਲ ਸ਼ੁਰੂ ਦੇ ਵਿੱਚ ਬਾਠ ਨੂੰ ਸਪੋਰਟ ਮਿਲੀ, ਲੋਕਾਂ ਦੇ ਵਿੱਚ ਹੰਗਾਰਾ ਬਣਿਆ, ਇੱਕ ਇਮੋਸ਼ਨਲ ਕਨੈਕਟ ਬਣਿਆ ਕਿ ਦੇਖੋ ਆਮ ਘਰ ਦਾ ਲੜਕਾ ਹੈਗਾ, ਤੇ ਉਹਦੇ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਇਹ ਉੱਥੇ ਇਸ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਜਿਹੜਾ ਸਾਨੂੰ ਦਿਖ ਰਿਹਾ ਸੀਗਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਕਿ ਲੋਕ ਜਿਹੜੇ ਹੈਗੇ ਆ ਉਹ ਸਗੋਂ ਖਾਸ ਕਰਕੇ ਜਿਹੜਾ ਕੱਟੂ ਵਗੈਰਾ ਜਿੱਥੇ ਦੇ ਪਿੰਡ ਹੈਗੇ, ਉਪਲੀ ਆ, ਕੱਟੂ ਆ, ਪੱਠਲਾ ਹੈਗੇ ਆ, ਸਿੱਖ ਆ, ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਬਾਠ ਦਾ ਆਪਦਾ ਪਿੰਡ ਆ, ਉੱਥੇ ਬਾਠ ਦਾ ਜਿਹੜਾ ਹੈਗਾ ਕਾਫੀ ਜ਼ਿਆਦਾ ਆਧਾਰ ਸੀਗਾ। ਤੇ ਈਵਨ ਸ਼ਹਿਰ ਦੇ ਵਿੱਚ ਵੀ ਲੋਕ ਜਿਹੜੇ ਹੈਗੇ ਆ ਉਹ ਗੁਰਦੀਪ ਸਿੰਘ ਬਾਠ ਦੀ ਜਿਹੜੀ ਗੱਲ ਕਰ ਰਹੇ ਸੀਗੇ। ਉਹਦਾ ਸਰੇਆਮ ਜਿਹੜਾ ਨੁਕਸਾਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਨੂੰ ਹੁੰਦਾ ਦਿਖ ਰਿਹਾ ਸੀ, ਜਿਹੜਾ ਹੁਣ ਆਪਾਂ ਨੂੰ ਇਲੈਕਸ਼ਨਾਂ 'ਚ ਕਲੀਅਰ ਦਿਖ ਰਿਹਾ ਹੈਗਾ ਕਿ ਜਿਹੜੀ 17,000 ਵੋਟ ਜਿਹੜੀ ਹੈਗੀ ਆ ਉਹ ਗੁਰਦੀਪ ਸਿੰਘ ਬਾਠ ਨੂੰ ਪਈ ਹੈਗੀ ਆ, ਉਹਦਾ ਜਿਹੜਾ ਵੱਡਾ ਨੁਕਸਾਨ ਆ ਆਮ ਆਦਮੀ ਪਾਰਟੀ ਨੂੰ ਹੋਇਆ। ਇਸ ਤੋਂ ਇਲਾਵਾ ਐਤਕੀ ਜਿਹੜੀ ਇੱਥੇ ਇੱਕ ਹੋਰ ਦਿਲਚਸਪ ਚੀਜ਼ ਸਾਨੂੰ ਜਿਹੜੀ ਬਰਨਾਲੇ 'ਚ ਦੇਖਣ ਵਾਲੀ ਸੀਗੀ ਕਿ ਝੋਨੇ ਦੀ ਜਿਹੜੀ ਲਿਫਟਿੰਗ, ਉਹਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈਗੀ ਹੈ। ਲੋਕ 25-25 30-30 ਦਿਨ ਜਿਹੜੇ ਹੈਗੇ ਇੱਥੇ ਮੰਡੀਆਂ ਦੇ ਵਿੱਚ ਅਜੇ ਵੀ ਸ਼ਾਇਦ ਬੈਠੇ ਹੋਣ ਕਿ ਉਹ ਬੈਠੇ ਸੀਗੇ, ਝੋਨੇ ਨੂੰ ਭਾਅ ਨਹੀਂ ਲੱਗ ਰਿਹਾ ਸੀਗਾ, ਡੀਏਪੀ ਨਹੀਂ ਮਿਲ ਰਹੀ ਸੀਗੀ। ਉਹਦੇ ਨਾਲ ਕਿਸਾਨੀ ਦੇ ਵਿੱਚ ਵੀ ਵੱਡੇ ਲੈਵਲ ਤੇ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਮਾਹੌਲ ਜਿਹੜਾ ਹੈਗਾ ਬਣਿਆ ਸੀਗਾ। ਤੇ ਫਿਰ ਨਾਲ ਆਪਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ congress ਪਾਰਟੀ ਜਿਹੜੀ ਹੈਗੀ ਆ ਇੱਕ ਇਸ ਤਰ੍ਹਾਂ ਦੀ ਪਾਰਟੀ ਹੈਗੀ ਆ ਕਿ ਜਿਹਦਾ ਸ਼ਹਿਰਾਂ ਦੇ ਵਿੱਚ ਵੀ ਆਧਾਰ ਹੈਗਾ, ਪਿੰਡਾਂ ਦੇ ਵਿੱਚ ਵੀ ਆਧਾਰ ਹੈਗਾ। ਇੱਕ ਤਰ੍ਹਾਂ ਦੀ ਇੱਕ ਇਹ ਪੁਰਾਣੀ ਜਿਹੜੀ ਹੈਗੀ ਕੈਚ ਆਲ ਪਾਰਟੀ ਹੈਗੀ ਆ। ਤੇ ਕੁਝ ਪਾਰਟੀ ਦੇ ਸਪੋਰਟ, ਕੁਝ ਆਮ ਆਦਮੀ ਪਾਰਟੀ ਦਾ ਵਿਰੋਧ, ਤੇ ਕੁਝ ਜਿਹੜੇ ਬਾਕੀ ਕੈਂਡੀਡੇਟਾਂ ਦੀ ਵਧੀਆ ਪਰਫਾਰਮੈਂਸ, ਖਾਸ ਕਰਕੇ ਜਿਸ ਤਰੀਕੇ ਦੇ ਨਾਲ ਗੁਰਦੀਪ ਸਿੰਘ ਬਾਠ ਨੇ ਪਰਫਾਰਮ ਕੀਤਾ ਤੇ ਕੇਵਲ ਢਿੱਲੋਂ ਦੀ ਜਿਹੜੀ ਪਰਫਾਰਮੈਂਸ ਹੈਗੀ ਆ, ਜਿੰਨੀ ਉਹਨਾਂ ਤੋਂ ਆਸ ਕੀਤੀ ਜਾਂਦੀ ਸੀਗੀ ਉਹ ਸ਼ਾਇਦ ਓਨਾ ਵਧੀਆ ਪਰਫਾਰਮ ਨਹੀਂ ਕਰ ਸਕੇ। ਉਹ ਉਸ ਟਾਈਮ ਵੀ ਲੱਗ ਰਿਹਾ ਸੀਗਾ ਤੇ ਉਹ ਮੇਰੇ ਖਿਆਲ 'ਚ ਇਲੈਕਸ਼ਨ ਰਿਜ਼ਲਟ ਨੇ ਵੀ ਉਹ ਕਨਫਰਮ ਕਰਤਾ ਕਿ ਇੱਥੋਂ ਆਮ ਜਿਹੜੀ ਹੈਗੀ ਹੈ ਬੀਜੇਪੀ ਨੂੰ ਲੋਕ ਸਭਾ ਦੇ ਵਿੱਚ ਜਿਹੜੀ ਹੈਗੀ ਆ ਉਹ ਜਿੰਨੀ ਵੋਟ ਪਈ ਸੀ ਕੇਵਲ ਢਿੱਲੋਂ ਨੂੰ ਘੱਟ ਪਈ ਹੈ, ਜਦੋਂ ਕਿ ਕੇਵਲ ਢਿੱਲੋਂ ਜਿਹੜੇ ਹੈਗੇ ਆ ਇਸ ਇਲਾਕੇ ਦੇ ਵਿੱਚ ਦੋ ਵਾਰ ਐਮਐਲਏ ਵੀ ਰਹਿ ਚੁੱਕੇ ਆ ਤੇ ਉਹਨਾਂ ਬਾਰੇ ਇਹ ਸਮਝ ਸੀਗੀ ਕਿ ਸ਼ਹਿਰ ਦੇ ਵਿੱਚ ਤਾਂ ਉਹਨਾਂ ਨੂੰ ਕੋਈ ਸ਼ਹਿਰੀ ਸੀਟ ਹੈਗੀ ਆ, ਬਰਨਾਲਾ ਜਿਹੜੀ ਹੈਗੀ ਆ 55% ਜਿਹੜੀ ਸ਼ਹਿਰੀ ਵੋਟ ਆ, 45% ਜਿਹੜੀ ਹੈਗੀ ਆ ਪੇਂਡੂ ਵੋਟ ਆ, ਇਹੋ ਜਿਹੀ ਸੀਟ ਦੇ ਵਿੱਚ ਜਿਹੜਾ ਬੀਜੇਪੀ ਨੂੰ ਜਿਹੜਾ ਹੈਗਾ ਉਹ ਵਧੀਆ ਪਰਫਾਰਮੈਂਸ ਕਰ ਸਕਦੀ ਹੈ। ਪਰ ਜਿਹੜੀ ਸ਼ਾਇਦ ਕੇਵਲ ਢਿੱਲੋਂ ਦਾ ਜਿਸ ਤਰੀਕੇ ਦੇ ਨਾਲ ਲੋਕਾਂ ਨਾਲ ਉਹਨਾਂ ਦਾ ਸਹਿਚਾਰ ਰਿਹਾ ਹੈਗਾ, ਉਸ ਤਰੀਕੇ ਦਾ ਕਨੈਕਸ਼ਨ ਨਹੀਂ ਰਿਹਾ, ਕਾਫੀ ਟਾਈਮ ਤੋਂ ਗਾਇਬ ਰਹੇ ਹੈਗੇ ਆ, ਉਸ ਕਰਕੇ ਕੇਵਲ ਢਿੱਲੋਂ ਨੂੰ ਵੀ ਉਹ ਸਪੋਰਟ ਨਹੀਂ ਮਿਲੀ। ਪਰ ਇਸ ਦੇ ਬਾਵਜੂਦ ਵੀ ਉਹ ਬੀਜੇਪੀ ਦੀ ਕਾਫੀ ਵੋਟ ਰਿਟੇਨ ਕਰਨ ਦੇ ਵਿੱਚ ਕਾਮਯਾਬ ਹੋਏ। ਸ਼ਾਇਦ ਹੁਣ ਉਹਨਾਂ ਨੂੰ ਇਹ ਵੇਖਣਾ ਪਊਗਾ ਕਿ ਪਿੰਡਾਂ ਵਿੱਚ ਜ਼ਿਆਦਾ ਵੋਟ ਪਈ ਕਿ ਸ਼ਹਿਰਾਂ 'ਚ, ਕਿਉਂਕਿ ਸਾਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਨੂੰ, ਜੋ ਮੈਨੂੰ ਕਨਫਰਮ ਨਹੀਂ ਕਰ ਰਿਹਾ, ਇਹ ਹੁਣ ਜਦੋਂ ਡੇਟਾ ਆਊਗਾ ਬੂਥ ਲੈਵਲ ਦਾ ਪਤਾ ਲੱਗੂਗਾ, ਪਰ ਮੈਨੂੰ ਲੱਗਦਾ ਕਿ ਸ਼ਾਇਦ ਪਿੰਡਾਂ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਵੋਟ ਪਈ ਹੈ।
ਜੀ ਪ੍ਰੋਫੈਸਰ, ਮੈਂ ਉਹਨਾਂ ਦੁਬਾਰਾ ਤੁਹਾਡੇ ਕੋਲ ਲਾਜ਼ਮ ਆਊਂਗਾ।
ਸੋ ਇਹ ਹਾਂਜੀ ਜੋ
ਨਵਨੀਤ ਬਾਈ, ਤੁਸੀਂ ਕਿਹਾ ਸੀਗਾ, ਮੈਨੂੰ ਯਾਦ ਆ ਇਲੈਕਸ਼ਨ ਵਾਲੇ ਦਿਨ ਤੁਸੀਂ ਕਿਹਾ ਸੀ ਕਿ ਇਹ ਕਾਂਗਰਸ ਨਹੀਂ ਹੈ, ਬਰਨਾਲਾ ਦੇ ਵਿੱਚ ਕਾਂਗਰਸ ਦਾ ਮਤਲਬ ਕਾਲਾ ਢਿੱਲੋਂ ਆ, ਇਲੈਕਸ਼ਨ ਦਾ ਮਤਲਬ ਕਾਲਾ ਢਿੱਲੋਂ ਆ।
ਹਾਂਜੀ,
ਤਾਂ ਉਹ ਸਾਰਾ ਕਿਵੇਂ, ਕਿਉਂ ਤੁਹਾਨੂੰ ਲੱਗਦਾ ਸੀਗਾ ਕਿ ਇਲੈਕਸ਼ਨ ਦਾ ਮਤਲਬ ਇੱਥੇ ਕਾਂਗਰਸ ਵਰਸਸ ਆਪ ਨਹੀਂ ਹੈ ਮੁਕਾਬਲਾ, ਜਾਂ ਕਾਂਗਰਸ ਵਰਸਸ ਕੇਵਲ ਢਿੱਲੋਂ ਨਹੀਂ ਹੈ, ਇੱਥੇ ਕਾਲਾ ਢਿੱਲੋਂ ਵਰਸਸ ਕੇਵਲ ਢਿੱਲੋਂ ਹੋ ਸਕਦਾ, ਕਾਲਾ ਢਿੱਲੋਂ ਵਰਸਸ aamaadmiparty ਹੋ ਸਕਦਾ?
ਪਹਿਲਾਂ ਤਾਂ ਲੋਕਾਂ ਨੂੰ ਐ ਦੱਸਦਾ ਵੀ ਅੱਖਰ 'ਚ ਕਿਵੇਂ ਚੱਲਦਾ ਕੰਮ। ਇੱਕ ਵੀਡੀਓ 12 ਵਾਰੀ ਅਪਲੋਡ ਕਰਤੀ ਆਪਣੇ ਬਹੁਤ ਸਿਆਣੇ ਐਡੀਟਰ ਸਾਹਿਬ ਨੇ, ਤੇ ਉਹ ਸਾਡਾ ਬੈਸਟ ਬੰਦਾ, ਮੇਰੇ ਨੂੰ ਵੀ ਬੈਸਟ ਆ, ਤੇਰੇ ਨੂੰ ਵੀ ਬੈਸਟ ਆ, ਹਨਾ।
ਓਕੇ, ਹਾਂ ਬਿਲਕੁਲ ਮੰਨਦੇ ਹਾਂ, ਮੰਨਦੇ ਹਾਂ।
ਉਹਨੇ ਇੱਕ ਵੀਡੀਓ 12 ਵਾਰੀ ਹੋ ਗਈ, ਮੈਂ ਹੁਣ 11 ਵਾਰੀ ਡਿਲੀਟ ਕਰੀ ਆ।
ਓਕੇ,
ਤਾਂ ਇਹ ਮੈਂ ਦੱਸਦਾ ਵੀ ਵੀਰੇ ਇਹੋ ਜਿਹੇ ਆ, ਪਰ ਚਲੋ ਸਰਵੇ ਸਹੀ ਕਰਦੇ ਆ, ਹਨਾ।
ਹਾਂ ਹਾਂ
ਉਹ ਚਲੋ ਹੋ ਜਾਂਦਾ ਕਿ ਵੀ ਟੈਕਨੀਕਲ ਵੀ ਆਉਂਦਾ। ਹੁਣ ਤੁਸੀਂ ਜਿਹੜੀ ਗੱਲ ਕਰਨ ਕੀ ਕਰ ਰਹੇ ਸੀ ਇੱਥੇ ਕਿਹਦੀ ਵੀ ਕਾਲੇ ਢਿੱਲੋਂ
ਵੀ ਤੁਸੀਂ ਕਿਹਾ ਸੀ ਕਿ ਕਾਂਗਰਸ ਨਹੀਂ ਹੈ ਇੱਥੇ, ਕਾਲਾ ਢਿੱਲੋਂ ਦੀ ਆਪਣੀ ਪਰਸਨੈਲਿਟੀ ਆ।
ਗਗਨ ਜੀ, ਮੈਂ ਕਪਿਲ ਸ਼ਰਮਾ ਸ਼ੋਅ ਆ, ਮੈਂ ਥੋੜੇ ਦਿਨ ਪਹਿਲਾਂ ਵੀ ਤਾਂ ਆਪਾਂ ਗੱਲ ਕਰਕੇ ਹੀ ਹਟੇ ਆ ਨਾ, ਇੱਕ ਕਪਿਲ ਸ਼ਰਮਾ ਸ਼ੋਅ ਆ, ਤੁਸੀਂ ਉਹਨੂੰ ਸੋਨੀ ਟੀਵੀ ਕਰਕੇ ਥੋੜੀ ਦੇਖਦੇ ਹੋ, ਉਹ ਬਸ ਦ ਕਪਿਲ ਸ਼ਰਮਾ ਸ਼ੋਅ ਆ, ਬਸ ਕੁਛ ਨਹੀਂ ਹੋਰ।
ਹੂੰ
ਇਹ ਇਲੈਕਸ਼ਨ ਕਾਲਾ ਢਿੱਲੋਂ ਸ਼ੋਅ ਸੀ, ਪਰ ਕਾਲਾ ਢਿੱਲੋਂ ਨੂੰ ਵੀ ਬੈਠ ਕੇ ਸੋਚਣਾ ਪਊਗਾ, ਧਿਆਨ ਧਰਨਾ ਪਊਗਾ ਬਹੁਤ ਜ਼ਿਆਦਾ।
ਹੂੰ
ਕਾਲਾ ਢਿੱਲੋਂ ਦੀ ਵੋਟ ਨਹੀਂ ਭੁਗਤਾ ਸਕੇ,
ਹੂੰ
20 ਤੋਂ 25 ਹਜ਼ਾਰ ਤੇ ਜਿੱਤਦੇ ਇਹ ਵੋਟ, ਇਹ ਸੀਟ, ਪਰ ਆਪਦੀ ਵੋਟ ਹੀ ਨਹੀਂ ਜੇ ਤੁਸੀਂ ਉਹ ਭੁਗਤਾ ਸਕੇ ਤਾਂ ਮੈਨੂੰ ਲੱਗਦਾ ਤੁਹਾਨੂੰ ਵੀ ਲੋਕਾਂ ਨੇ ਉਹੀ ਮੈਸੇਜ ਕਰਨੇ ਸ਼ੁਰੂ ਕਰਤੇ ਵੀ ਬਾਈ ਇੰਨੇ ਵਾਰੀ ਕਿਉਂ ਅਪਲੋਡ ਕਰੀ ਜਾਂਦੇ ਹੋ।
ਹੂੰ ਜੀ ਬਿਲਕੁਲ ਬਿਲਕੁਲ, ਮੈਨੂੰ ਉਹੀ ਮੈਸੇਜ ਆ ਰਹੇ।
ਉਹ ਮੈਨੂੰ ਵੀ 20-30 ਮੈਸੇਜ ਹੁਣੀ ਆਏ ਪਏ, ਕਾਲਾਂ ਆਈ ਜਾਂਦੀਆਂ।
ਜੀ
ਤਾਂ ਇਹ ਬਾਈ ਉਹ ਵੋਟ ਨਹੀਂ ਭੁਗਤਾ ਸਕੇ, ਉਹ ਨੁਕਸਾਨ ਆ। ਔਰ ਫਿਰ ਵੀ ਯਾਰ ਜਿਹੜੀ ਸੀਟ ਦੇ ਉੱਤੇ ਤੁਹਾਡਾ ਕੈਂਡੀਡੇਟ ਚਲਾ ਜਾਵੇ, ਕੇਵਲ ਢਿੱਲੋਂ ਕਦੋਂ ਤੋਂ ਕਾਂਗਰਸ ਦੇ ਇੱਥੇ ਹਨਾ ਮੁੱਖ ਬੰਦੇ ਸੀ, ਉਹ ਚਲੇ ਗਏ ਬੀਜੇਪੀ 'ਚ, ਖਾਲੀ ਤੁਹਾਨੂੰ ਵਿਰਾਸਤ 'ਚ ਕੀ ਮਿਲਿਆ?
ਜੀ ਹੂੰ
ਉਹਨੂੰ ਕਾਲੇ ਢਿੱਲੋਂ ਨੇ ਲਗਾਤਾਰ ਮਿਹਨਤ ਕਰ ਕਰਕੇ ਆਏ। ਹਜੇ ਨਵੇਂ ਬੰਦੇ ਆ, ਉਸ ਤਰ੍ਹਾਂ ਨਹੀਂ ਲੋਕਾਂ ਨਾਲ ਉਹ, ਹਾਂ ਹਜੇ ਨਹੀਂ ਕਰ ਪਾਉਂਦੇ।
ਕਨੈਕਟ ਕਰ ਹੀ ਨਹੀਂ ਪਾਉਂਦੇ, ਲੀਡਰਸ਼ਿਪ ਜਾਂ ਉਸ ਤਰੀਕੇ ਦੇ ਕੁਆਲਿਟੀਜ਼ ਨਹੀਂ ਹੈਗੀਆਂ ਕਹਿ ਲਓ।
ਹਾਂ, ਹੌਲੀ ਹੌਲੀ ਆਉਣਗੀਆਂ ਯਾਰ, ਕੌਣ ਸਿੱਖ ਕੇ ਕੌਣ ਆਉਂਦਾ।
ਆਉਣਗੀਆਂ ਆਉਣਗੀਆਂ।
ਹਰ ਬੰਦਾ ਜਿਹੜਾ ਅੱਜ ਕਿਤੇ ਕੁਛ ਖੜਾ, ਉਹਨੇ ਕਦੋਂ ਤੱਕ ਕਿਤੇ ਸ਼ੁਰੂ ਕਰਿਆ ਹੋਣਾ।
ਜੀ
ਤਾਂ ਫਿਰ ਵੀ ਕਾਲਾ ਢਿੱਲੋਂ ਨੇ ਬੈਟਰ ਪਰਫਾਰਮ ਕੀਤਾ। ਜੇ ਤੁਸੀਂ ਮੈਨੂੰ ਕਹੋ ਵੀ ਇਹ ਤੋਂ ਬਿਹਤਰ ਕਰ ਸਕਦੇ ਸੀ, ਮੈਂ ਕਹੂੰਗਾ ਡੈਫੀਨੇਟਲੀ ਕਰ ਸਕਦੇ ਸੀ।
ਬਹੁਤ ਕਰ ਸਕਦੇ ਸੀ।
ਪਰ ਇਹ ਵੀ ਸੱਚ ਆ, ਕਾਂਗਰਸ ਨੇ ਵੀ ਸਮੇਂ-ਸਮੇਂ ਤੇ ਆ ਕੇ ਪ੍ਰਚਾਰ ਕੀਤਾ, ਤੇ ਪ੍ਰਚਾਰ ਵੀ ਕਰਨ ਤਾਂ ਆਇਆ ਵੀ ਪਤਾ ਸੀ ਕਾਲਾ ਜਿੱਤੂਗਾ।
ਹੂੰ
ਇਹ ਵੀ ਇੱਕ ਸੀਨ ਹੁੰਦਾ, ਕਾਲਾ ਢਿੱਲੋਂ ਹਾਰ ਰਿਹਾ ਹੁੰਦਾ, ਇੰਨੇ ਵਾਰੀ ਕੋਈ ਪ੍ਰਚਾਰ ਕਰਨਾ ਹੁੰਦਾ ਉਹਦੇ ਲਈ, ਤਾਂ ਉਹ ਉਹਨਾਂ ਨੇ ਆਪ ਹੀ ਮਿਹਨਤ ਕਰੀ ਆ, ਉਹਦੇ ਤੇ ਦਿਸਦਾ। ਦੂਸਰੀ ਗੱਲ ਮੈਂ ਗੱਲ ਕਰੂੰਗਾ, ਇੱਥੇ ਸਭ ਤੋਂ ਇੰਟਰਸਟਿੰਗ ਪਲੇਅਰ ਆ ਬਾਠ, ਗੁਰਦੀਪ ਬਾਠ।
ਗੁਰਦੀਪ ਬਾਠ।
ਗੁਰਦੀਪ ਬਾਠ ਨੇ ਬਹੁਤ ਸਰਪ੍ਰਾਈਜ਼ ਕਰਿਆ। ਜਿੰਨੀ ਵੋਟ ਉਹਨਾਂ ਨੇ ਲਈ ਆ ਉਹ ਵੀ ਬਹੁਤ ਵੋਟ ਆ ਗਗਨ, ਉਹਨੂੰ ਤੁਸੀਂ ਘਟਾ ਕੇ ਨਹੀਂ ਦੇ ਸਕਦੇ।
ਬਿਲਕੁਲ।
ਮੇਨ ਤਾਂ ਉਹਨਾਂ ਦੀ ਫਾਈਟ ਹੀ ਆ ਜਿਹੜੀ ਆਮ ਆਦਮੀ ਪਾਰਟੀ ਨਾਲ ਹੀ ਦਿਸ ਰਹੀ ਸੀ ਨਾ ਆਪਾਂ ਨੂੰ ਵੀ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਡੈਮੇਜ ਕਰਤਾ।
ਬਿਲਕੁਲ।
ਬਾਠ ਦੇ ਤਾਂ ਇੱਥੇ ਦੇਖੋ ਆਉਣ ਦੇ ਦੋ ਤਿੰਨ ਹੀ ਮਕਸਦ ਹੋ ਸਕਦੇ, ਪਹਿਲਾਂ ਤਾਂ ਵੀ ਮੈਂ ਆਪ ਜਿੱਤ ਜਾਂ, ਦੂਜਾ ਵੀ ਆਪ ਨੂੰ ਨਾ ਜਿੱਤਣ ਦੇਵਾਂ, ਉਹ ਕਲੀਅਰ ਕੱਟ ਕਰਤਾ।
ਬਸ।
ਤੇ ਆਪ ਵਾਲਿਆਂ ਨੂੰ ਲੱਗਦਾ ਵੀ ਜੇ ਦੋਨੇ ਵੋਟ ਮਿਲ ਜਾਂਦੀ ਤਾਂ ਅਸੀਂ ਕਲੀਅਰ ਕੱਟ ਹੀ ਜਿੱਤ ਗਏ ਸੀ, ਇੰਨਾ ਸੌਖਾ ਨਹੀਂ ਸੀ। ਬਾਠ ਨੇ ਸਾਰਿਆਂ ਦੀ ਵੋਟ ਹੀ ਖਾਧੀ ਆ, ਬਾਠ ਨੇ ਕਾਂਗਰਸ ਦੀ ਵੀ ਵੋਟ ਖਾਧੀ ਆ, ਇਹ ਏਰੀਆ ਇਮੋਸ਼ਨ ਵਾਲਾ। ਬਾਠ ਨੇ ਸਿਮਰਨਜੀਤ ਸਿੰਘ ਮਾਨ ਦੀ ਵੀ ਵੋਟ ਖਾਧੀ ਆ, ਧਿਆਨ ਨਾਲ ਦੇਖਿਓ। ਗੋਬਿੰਦ ਸਿੰਘ ਪਰਫਾਰਮ ਨਹੀਂ ਕਰ ਪਾਏ, ਨਵੇਂ ਬੰਦੇ ਆ ਯਾਰ, ਹੌਲੀ ਹੌਲੀ ਟਾਈਮ ਲੱਗਦਾ, ਲੋਕ ਕਨੈਕਟ ਕਰਨਗੇ, ਬੰਦੇ ਦੀ ਚੰਗਿਆਈ ਬੁਰਾਈ ਦੇਖਣਗੇ, ਕੰਮ ਕੁੰਮ ਇੱਥੇ ਕਰਾਉਂਦੇ ਆ। ਤਾਂ ਮੇਰੇ ਖਿਆਲ 'ਚ ਬਾਠ ਕਾਫੀ ਹੱਦ ਤੱਕ ਸਫਲ ਹੋਇਆ, ਪਰ ਬਹੁਤ ਛੇਤੀ ਉਹਨਾਂ ਨੂੰ ਵੀ ਕਿਸੇ ਪਾਰਟੀ 'ਚ ਜਾ ਕੇ ਇੱਕ ਸੰਗਠਨ ਦੀ ਜ਼ਰੂਰਤ ਹੋਊਗੀ, ਜਾਂ ਉਹ ਆਪਣਾ ਬਣਾ ਲੈਣ, ਕਿਉਂਕਿ ਹਰ ਵਾਰੀ ਹੁਣ ਅਗਲੀ ਵਾਰ ਹਮਦਰਦੀ ਥੋੜ੍ਹੀ ਹੋਊਗੀ। ਤਾਂ ਇਹ ਮੈਨੂੰ ਲੱਗਦਾ ਮੁੱਖ ਇਹਦੇ ਕਾਰਨ ਆ। ਤੇ ਫਿਰ ਉਹ ਦਾਣਾ ਮੰਡੀਆਂ ਖੁੱਲ੍ਹ ਕੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਖਿਲਾਫ ਭੁਗਤੀਆਂ।
ਬਿਲਕੁਲ। ਜਿਸ ਤਰ੍ਹਾਂ ਗਿੱਦੜਬਾਹਾ ਦੇ ਵਿੱਚ ਤੁਸੀਂ ਦੱਸਿਆ ਕਿ ਉੱਥੇ ਪ੍ਰੋਬਲਮ ਨਾ ਵੇਚਣ ਦੀ ਆ ਨਾ ਲਿਫਟਿੰਗ ਦੀ ਆ ਗਿੱਦੜਬਾਹਾ ਦੇ ਵਿੱਚ, ਪਰ ਬਰਨਾਲਾ ਦੇ ਵਿੱਚ ਉਹ ਦਿਸੀ।
ਨਹੀਂ ਚਲੋ ਯਾਰ, ਐਂ ਤਾਂ ਆਪਾਂ ਹੁਣ 6-7 ਦਿਨ ਲਾਏ ਇੱਕ ਆਹ ਪਿੱਛੇ ਜੀ, ਉਹ ਤੋਂ ਪਹਿਲਾਂ ਵੱਧ ਵੀ ਲਾਏ। ਹੁਣ ਜੇ ਆਪਾਂ ਕਹੀਏ ਵੀ ਯਾਰ ਸਰਕਾਰ ਯਾਰ ਬਾਈ ਯਾਰ ਹੁਣ ਮੋਇਸਚਰ ਨਹੀਂ ਆ ਰਿਹਾ ਹਨਾ, ਟਾਈਮ ਤਾਂ ਲੱਗੂਗਾ ਹੀ, ਪਰ ਯਾਰ 28-28 ਦਿਨ ਯਾਰ ਆਹ ਤਾਂ ਯਾਰ ਜਮਾਂ ਹੀ ਮਰਨਾ ਯਾਰ।
ਬਿਲਕੁਲ।
ਜਿਹੜਾ ਬੰਦਾ 28 ਦਿਨ ਬਾਈ ਜੀ ਮੰਡੀ 'ਚ ਬਹਿ ਗਿਆ, ਉਹ ਕਿਵੇਂ ਲੋਕਾਂ ਦੇ ਨਾਲ ਰਲੂਗਾ, ਕਿਹੜੇ ਵੇਲੇ ਉਹ ਫਸਲ ਬੀਜੂਗਾ? ਤਾਂ ਇਹ ਬਹੁਤ ਵੱਡਾ ਕਾਰਨ ਸੀ। ਔਰ ਦਲਿਤ ਵਰਗ ਦੇ ਵਿੱਚ ਵੈਸੇ ਹੀ ਆਪਾਂ ਦੇਖਿਆ ਆਮ ਆਦਮੀ ਪਾਰਟੀ ਦਾ ਆਧਾਰ ਘੱਟ ਹੈ, ਕੋਈ ਕੁਛ ਕਹੀ ਚੱਲੇ। ਹਰਿੰਦਰ ਧਾਲੀਵਾਲ ਨਹੀਂ ਸੀਗੇ ਇੱਥੇ, ਇਹ ਮੀਤ ਹੇਅਰ ਸੀ। ਔਰ ਪੰਜਾਬ ਦੀ ਸਿਆਸਤ ਬਹੁਤ ਹੱਦ ਤੱਕ ਮੈਨੂੰ ਲੱਗਦਾ ਇਸ ਗੱਲ ਦੀ ਵੀ ਹੁਣ ਗਵਾਹੀ ਭਰਦੀ ਹੈ ਵੀ ਪੰਜਾਬ ਦੇ ਵਿੱਚ ਕੋਈ ਕਿਸੇ ਦਾ ਕਿਲ੍ਹਾ ਨਹੀਂ ਹੈਗਾ। ਆਪਾਂ ਆਉਣ ਵਾਲੇ ਸਮੇਂ 'ਚ ਜਦੋਂ ਹੁਣ ਉਹਦੀ ਗੱਲ ਕਰਾਂਗੇ ਨਾ, ਪਾਰਟੀਆਂ ਦੀ ਗੱਲ ਕਰਾਂਗੇ, ਇਹ ਵੀ ਤਾਂ ਆਮ ਆਦਮੀ ਪਾਰਟੀ ਦਾ ਕਿਲ੍ਹਾ ਹੀ ਆ।
ਰਾਜਧਾਨੀ ਕਹਿੰਦੇ ਸੀ, ਰਾਜਧਾਨੀ ਦਾ ਹਿੱਸਾ ਸੀ ਕਹਿ ਲਓ।
ਰਾਜਧਾਨੀ ਖੋਲੀ ਨਾ, ਰਾਜ ਤਾਂ ਫਿਰ ਉੱਥੇ ਦਾ, ਹਾਂ ਰਾਜਧਾਨੀ ਦਾ ਇੱਕ ਹਿੱਸਾ ਖੋਹ ਲਿਆ। ਅੱਜ ਤੁਹਾਡੀ ਰਾਜਧਾਨੀ ਦਾ ਇੱਕ ਹਿੱਸਾ ਖੋਇਆ ਗਿਆ, ਇਹ ਗਾਂਹ ਵੀ ਖੋਇਆ ਜਾਣਾ, ਬਸ਼ਰਤੇ ਉਹ ਲੀਡਰ ਕੰਮ ਕਰਨ, ਸਿਰ ਝੁਕਾ ਕੇ ਕਰਨ। ਹੁਣ ਜਿਵੇਂ ਆਪਾਂ ਨਹਿਰ ਕਿਨਾਰੇ ਖੜੇ ਆ, ਇਹ ਹਰੀਗੜ੍ਹ ਵਾਲੀ ਨਹਿਰ ਆ।
ਹਰੀਗੜ੍ਹ ਵਾਲੀ ਨਹਿਰ ਹੈ,
ਅੱਜ ਤੜਕੇ ਨਾ ਨਪਿੰਦਰ ਬਰਾੜ ਜਿਹੜੇ ਨਿਊਜ਼ 18 ਵਾਲੇ ਆ, ਉਹਨਾਂ ਨੇ ਕੇਵਲ ਸਿੰਘ ਢਿੱਲੋਂ ਤੋਂ ਪੁੱਛ ਹੀ ਲਿਆ, ਕਹਿੰਦਾ ਵੀ ਤੁਸੀਂ ਸਿੰਮ ਸੁੰਮ ਸੱਟੇ ਜਾਂਦੇ ਹੋ।
ਹਰੀਗੜ੍ਹ ਵਾਲੀ ਨਹਿਰ ਤੇ।
ਉਹ ਕਹਿੰਦੇ ਯਾਰ ਬਾਈ ਯਾਰ ਐਵੇਂ ਪਤਾ ਨਹੀਂ ਕਿਹਨੇ ਗੱਲ ਬਣਾਤੀ ਹਨਾ। ਤੇ ਉਹ ਸੂਆ ਵੀ ਆ ਪਿੱਛੇ ਜੀ, ਉਹ ਸੂਏ 'ਚ ਸੱਟੇ ਜਾਂਦੇ ਆ।
ਹਾਂ, ਮੀਤ ਬਾਰੇ ਮਸ਼ਹੂਰ ਆ, ਕਹਿੰਦੇ ਉਹ ਨਹਿਰ ਤੱਕ ਵੀ ਨਹੀਂ ਪਹੁੰਚਦੇ, ਸੂਏ 'ਚ ਸਿੱਟ ਜਾਂਦੇ। ਹਾਂ।
ਤਾਂ ਦੋਨਾਂ ਤੇ ਆ, ਹਾਲਾਂਕਿ ਮੈਨੂੰ ਲੱਗਦਾ ਮੀਤ ਯਾਰ ਗੱਲ ਗੁੱਲ ਤਾਂ ਸੁਣਦੇ ਆ ਹਨਾ, ਪਰ ਕਨੈਕਸ਼ਨ ਹੋਰ ਬਿਹਤਰ ਕਰਨ ਦੀ ਲੋੜ ਆ ਆਪਦਾ ਬਿਹਤਰ, ਕਿਉਂਕਿ ਉਹਨਾਂ ਦੇ ਵੀ ਦਾਅਵੇ ਸੀ ਵੀ ਅਸੀਂ 10,000 ਤੇ ਜਿੱਤਾਂਗੇ। 10,000 ਤੇ ਜਿੱਤਣ ਜੁੱਤਣ ਵਾਲੀ ਸਾਨੂੰ ਤਾਂ ਗੱਲ ਨਹੀਂ ਦਿਸੀ ਸੀ। ਕਾਲਾ ਢਿੱਲੋਂ ਜਿੱਤ ਗਏ ਆ, ਪਰ ਕਾਲੇ ਢਿੱਲੋਂ ਲਈ ਵੀ ਸਬਕ ਇਹ ਆ ਕਿ ਬਾਈ ਜੀ ਵੋਟ ਭੁਗਤਾਓ, ਵੋਟ ਭੁਗਤਾਉਣ ਦੀ ਵੀ ਪੰਜਾਬ ਦੇ ਵਿੱਚ ਇੱਕ ਕਲਾ, ਇਹਦੇ ਬਿਨਾਂ ਨਹੀਂ ਸਰਨਾ ਜੀ।
ਜੀ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਅਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਸੀ ਕਿ ਜਿਹੜਾ ਕੀਤੂ ਦਾ ਵੋਟ ਸੀ, ਅਹਿਮ ਵੋਟ ਸੀ, ਉਹ ਫੈਸਲਾ ਕੁਨ ਵੋਟ ਮੰਨਿਆ ਗਿਆ ਉਹ, ਤੇ ਉਹ ਤੁਹਾਨੂੰ ਕੀ ਲੱਗਦਾ ਉਹ ਕਿੱਧਰ ਉਹ ਡਿਵਾਈਡ ਹੋਇਆ? ਜਿਸ ਤਰ੍ਹਾਂ ਇੱਕ ਰਾਏ ਸੀ ਕਿ ਉਹ ਇੱਧਰ ਭੁਗਤ ਸਕਦਾ ਬਾਠ ਵੱਲ ਜ਼ਿਆਦਾ, ਅੰਦਰੋਂ ਅੰਦਰੀ ਸਪੋਰਟਾਂ, ਕਈ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਸੀ ਉਹਦੇ ਬਾਰੇ, ਉਹ ਕਿੱਧਰ ਹੋਇਆ ਫਿਰ?
ਨਹੀਂ, ਉਹ ਵੇਖੋ, ਇਹ ਮੇਰੇ ਖਿਆਲ 'ਚ ਸਾਰੇ ਇਕੱਲੇ ਇੱਥੇ ਆਪਣੇ ਬਰਨਾਲੇ ਹੀ ਨਹੀਂ, ਇਹ ਗਿੱਦੜਬਾਹਾ ਤੇ ਹੋਰ ਸੀਟਾਂ ਦੇ ਵਿੱਚ ਵੀ ਲੱਗ ਰਿਹਾ ਹੈਗਾ ਕਿ ਅਕਾਲੀ ਦਲ ਦਾ ਜਿਹੜਾ ਵੋਟ ਹੈਗਾ, ਉਹਦੀ ਜਿਹੜੀ ਸ਼ਿਫਟਿੰਗ ਹੈਗੀ ਉਹ ਆਮ ਆਦਮੀ ਪਾਰਟੀ ਵੱਲ ਹੋਈ ਹੈ। ਉਹਦਾ ਵੇਖੋ, ਉਹਦਾ ਲੌਜੀਕ ਵੀ ਦਿਸਦਾ ਹੈਗਾ। ਆਮ ਆਦਮੀ ਪਾਰਟੀ ਜਿਹੜਾ congress ਆ, ਉਹ ਆਮ ਤੌਰ ਤੇ ਅਕਾਲੀਆਂ ਦੀ ਟ੍ਰੈਡੀਸ਼ਨਲ ਜਿਹੜੀ ਪ੍ਰਤੀਦਵੰਦੀ ਰਹੀ ਆ, ਵਿਰੋਧੀ ਰਹੀ ਆ। ਤੋਂ ਜਿਹੜੀਆਂ ਧੜੇਬੰਦੀਆਂ ਹੈਗੀਆਂ ਉਹ congress ਦੇ ਖਿਲਾਫ ਹੈਗੀਆਂ। ਸੋ ਉਹ ਧੜੇਬੰਦੀਆਂ ਜਿਹੜੀਆਂ ਉਹਨਾਂ ਕਰਕੇ ਜਿਹੜੇ ਹੈਗੇ ਅਕਾਲੀ ਵਰਕਰ ਹੈਗਾ, ਉਹ ਕਿਸੇ ਵੀ ਤਰੀਕੇ ਦੇ ਨਾਲ ਉਹਦੇ ਦਿਮਾਗ 'ਚ ਇੱਕ ਐਂਟੀ congress ਸੈਂਟੀਮੈਂਟ ਤਾਂ ਹੈਗਾ। ਤੋ ਉਹ ਇੱਕ ਪੁਰਾਣੀਆਂ ਜਿਹੜੀਆਂ ਹੈਗੀਆਂ ਵੀ ਉਹ ਦੂਸਰੀ ਪਾਰਟੀ ਨਹੀਂ ਜਿੱਤਣ ਦੇਣੀ, ਮੈਨੂੰ ਲੱਗਦਾ ਕਿਸੇ ਹੱਦ ਤੱਕ ਹੈਗੀ ਹੈ, ਉਹ ਇਹ ਹੈਗੀ ਹੈ। ਪਰ ਇੱਥੋਂ ਜੋ ਇਹ ਹਲਕਾ ਬਰਨਾਲੇ 'ਚ ਆਪਾਂ ਇਹ ਗੱਲ ਕਰਦੇ ਹਾਂ ਕਿ ਜਿਹੜਾ ਕੀਤੂ ਦਾ ਸਟਾਈਲ ਆਫ ਵਰਕਿੰਗ ਸੀਗਾ, ਉਹ ਸਟਾਈਲ ਆਫ ਵਰਕਿੰਗ ਜਿਹੜਾ ਸੀਗਾ ਉਹ ਇੰਨਾ ਜ਼ਿਆਦਾ Kala Dhillon ਦੀ ਵਰਕਿੰਗ ਦੇ ਨਾਲ ਬਹੁਤ ਜ਼ਿਆਦਾ ਮੇਲ ਖਾਂਦਾ ਹੈਗਾ, ਕਿਉਂਕਿ ਉਹ ਲੋਕੀ ਜਿਸ ਤਰ੍ਹਾਂ ਦਾ ਕਨੈਕਸ਼ਨ ਭਾਲਦੇ ਸੀਗੇ, ਇਹਨਾਂ ਨੂੰ ਪਿਛਲੇ 3-4 ਇਲੈਕਸ਼ਨਾਂ ਤੋਂ ਲੋਕਾਂ ਨੂੰ ਕਨੈਕਸ਼ਨ ਨਹੀਂ ਮਿਲ ਰਿਹਾ, ਜਾਂ ਜਿਹੜੇ ਸਿੰਮਾਂ ਦੀਆਂ ਗੱਲਾਂ ਹੈਗੀਆਂ, ਚਲੋ ਇਹਦਾ ਮਤਲਬ ਇਹ ਨਹੀਂ ਵੀ ਲਿਟਰਲੀ ਸਿਮ ਸੁੱਟਦੇ ਸੀਗੇ, ਪਰ ਇਹਦਾ ਮਤਲਬ ਇਹ ਆ ਕਿ ਉਹਨਾਂ ਦਾ ਉਸ ਤਰੀਕੇ ਨਾਲ ਲੋਕਾਂ ਦੇ ਨਾਲ ਕਨੈਕਸ਼ਨ ਨਹੀਂ ਸੀਗਾ।
ਸਿੱਟ ਜਾਂਦੇ ਸੀ, ਗੱਲ ਨਹੀਂ ਸੀ ਕਰਦੇ।
ਸੋ ਲੋਕ ਕਿਵੇਂ ਨਾ ਕਿਵੇਂ ਉਸ ਤਰ੍ਹਾਂ ਦਾ ਕਨੈਕਸ਼ਨ ਭਾਲਦੇ ਆ। ਸੋ ਜਦੋਂ ਲੋਕਾਂ ਨੂੰ ਜਿਹੜੀ ਆਦਤ ਪਈ ਹੋਵੇ, ਜਿਹੜੀ ਉਹਨਾਂ ਦੇ ਚੇਤਨ ਦੇ ਵਿੱਚ ਚੀਜ਼ ਪਈ ਹੋਵੇ, ਉਹ ਜਿਵੇਂ ਹੀ ਉਹ ਇੱਥੇ ਆਪਣੇ ਉਹਨਾਂ ਨੂੰ ਕੀਤੂ ਸਟਾਈਲ ਇੱਕ ਪੋਲਿਟਿਕਸ ਮਿਲੀ।
ਜੀ
ਇਹ ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਸੀਗੀ, ਇੱਥੇ ਐਤਕੀ ਕੀਤੂ ਸਾਹਿਬ ਦੇ ਪੋਸਟਰ ਵੀ ਲੱਗੇ ਸੀਗੇ। ਕੀਤੂ ਜਿਹਨਾਂ ਦੀ ਡੈਥ ਹੋਈ ਨੂੰ 12 ਸਾਲ ਹੋਏ, ਤੇ ਉੱਥੇ ਇੱਕ ਪੋਸਟਰ ਵੀ ਲੱਗੇ ਸੀਗੇ, ਕਿਉਂ ਤੁਹਾਨੂੰ ਕੀਤੂ ਸਾਹਿਬ ਯਾਦ ਆਉਂਦੇ ਆ, ਇਸ ਤਰ੍ਹਾਂ ਦੇ। ਮੈਨੂੰ ਐਗਜ਼ੈਕਟ ਵਰਡਿੰਗ ਤਾਂ ਨਹੀਂ ਪਤਾ ਕੀ ਯਾਦ ਨਹੀਂ, ਪਰ ਇਸ ਤਰ੍ਹਾਂ ਦਾ ਜਿਹੜਾ ਹੈਗਾ।
ਮੈਂ ਥੋੜਾ ਜਿਹਾ ਐਡ ਕਰਦਾ, ਮਾੜਾ ਜਿਹਾ ਐਡ ਕਰਦਾ, ਉਹ ਸੀਗਾ ਪੋਸਟਰ ਕਿ ਕੀਤੂ ਜੀ ਤੁਹਾਡੀ ਘਾਟ ਮਹਿਸੂਸ ਹੋ ਰਹੀ ਆ, ਇਹ ਪੋਸਟਰ ਲੱਗੇ ਸੀਗੇ ਇੱਥੇ ਤਾਂ ਪ੍ਰੋਫੈਸਰ।
ਜੀ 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 ਨਵਰੀਤ ਜੀ। ਜੀ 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 ਪ੍ਰੋਫੈਸਰ ਸਾਹਿਬ
ਇਸ ਤਰ੍ਹਾਂ ਦਾ ਬਿਲਕੁਲ ਇਹੀ ਪੋਸਟਰ ਸੀਗੇ। ਤੇ ਉਹ ਇੱਕ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਇੱਕਦਮ ਉਹ ਜਿਹੜੀ ਉਹਨਾਂ ਦੀ ਅਵੇਕਨਿੰਗ ਆਈਡੀਆ ਉਹ ਕਰ ਜਾਂਦਾ। ਸੋ ਮੈਨੂੰ ਲੱਗਦਾ ਕਿ ਉਸ ਚੀਜ਼ ਦਾ ਫਾਇਦਾ ਜਿਹੜਾ ਹੈਗਾ ਉਹ ਸ਼ਾਇਦ Kala Dhillon ਨੂੰ ਹੋਇਆ, ਤੇ ਅਕਾਲੀ ਵੋਟ ਸ਼ਾਇਦ ਇਸ ਹਲਕੇ ਦੇ ਵਿੱਚ ਜਿਹੜੀ ਹੈਗੀ ਆ ਉਹ Kala Dhillon ਵੱਲ ਹੋ ਸਕਦੀ ਹੈ, ਜਾ ਸਕਦੀ ਹੈ।
ਜੀ
ਬਾਕੀ ਇਹਦੇ ਬਾਰੇ ਮਤਲਬ ਐਗਜ਼ੈਕਟ ਜਿਹੜਾ ਹੈਗਾ ਉਹ ਆਪਾਂ ਨੂੰ ਦੇਖਣਾ ਪਊਗਾ, ਜਦੋਂ ਡੇਟਾ ਆਊਗਾ ਉਸ ਤੋਂ ਬਾਅਦ ਹੀ ਆਈਡੀਆ ਲੱਗ ਸਕਦਾ। ਪਰ ਆਪਾਂ ਨੂੰ ਇੱਕ ਚੀਜ਼ ਹੋਰ ਇਹ ਤੋਂ ਭੁੱਲਣੀ ਚਾਹੀਦੀ ਕਿ ਇਸ ਏਰੀਏ ਦੇ ਵਿੱਚ ਲਗਾਤਾਰ ਅਕਾਲੀ ਦਲ ਦੀ ਵੋਟ ਜਿਹੜੀ ਹੈ ਉਹ ਘਟੀ ਹੈ।
ਘਟੀ ਗਈ।
ਲੋਕ ਸਭਾ ਦੇ ਵਿੱਚ ਮੇਰੇ ਖਿਆਲ 'ਚ ਬਰਨਾਲੇ ਦੇ ਵਿੱਚ ਸਾਰੀ ਅਕਾਲੀ ਦਲ ਨੂੰ ਸ਼ਾਇਦ 5500 ਜਾਂ 6000 ਵੋਟ ਹੀ ਪਈ ਸੀਗੀ, ਪੰਜਵੇਂ ਨੰਬਰ ਦੀ ਪਾਰਟੀ ਸੀ, ਤੇ ਵੋਟ ਵੀ ਸ਼ਾਇਦ ਚਾਰਾਂ ਹੀ ਜਿਮਨੀ ਚੋਣਾਂ 'ਚੋਂ ਸਭ ਤੋਂ ਘੱਟ ਜੇ ਵੋਟ ਪਈ ਸੀਗੀ ਤਾਂ ਉਹ ਬਰਨਾਲੇ ਵਿੱਚ ਪਈ ਸੀਗੀ।
ਪੰਜਵੇਂ ਨੰਬਰ ਦੀ ਪਾਰਟੀ ਸੀ
ਸੋ ਮੈਨੂੰ ਲੱਗਦਾ ਸ਼ਾਇਦ ਵੋਟ ਵੀ ਇੰਨੀ ਜ਼ਿਆਦਾ ਨਹੀਂ ਸੀ, ਪਰ ਕਿਸੇ ਨਾ ਕਿਸੇ ਤਰ੍ਹਾਂ ਇਨਡਾਇਰੈਕਟਲੀ ਜਿਹੜਾ ਕਨੈਕਸ਼ਨ ਹੈਗਾ ਉਹ ਜਿਹੜਾ ਹੈਗਾ ਉਹ ਡੈਫੀਨਿਟਲੀ ਜਿਹੜਾ ਹੈਗਾ ਉਹ ਮਲਕੀਤ ਸਿੰਘ ਕੀਤੂ ਕਰਕੇ ਉਹ Kala Dhillon ਨਾਲ ਲੋਕਾਂ ਦਾ ਸ਼ਾਇਦ ਸੀਗਾ।
ਜੀ ਜੀ ਜੀ। ਸੋ ਤਾਂ ਜਿਸ ਤਰ੍ਹਾਂ ਪ੍ਰੋਫੈਸਰਾਂ ਮੁਤਾਬਕ ਕਿ ਲੋਕਲ ਲੀਡਰ ਬਰਨਾਲਾ ਨੂੰ ਕੀਤੂ ਤੋਂ ਬਾਅਦ ਬਹੁਤ ਸਮੇਂ ਬਾਅਦ ਲੋਕਲ ਲੀਡਰ ਮਿਲਿਆ, ਇਹ ਵੀ ਇੱਕ ਫੈਕਟ ਹੈਗਾ, ਇਹ ਵੀ ਇੱਕ ਐਡਵਾਂਟੇਜ ਮਿਲਿਆ Kala Dhillon ਨੂੰ ਕਿ ਲੋਕਲ ਲੀਡਰ ਹੋਣ ਦਾ। ਤੇ ਦੂਜਾ, ਜਿਸ ਤਰੀਕੇ ਬਾਠ ਨੇ ਡੈਂਟ ਨਹੀਂ ਕੀਤਾ, ਡੈਮੇਜ ਕੀਤਾ aamaadmiparty ਨੂੰ, ਤਾਂ ਉਹਦਾ ਵੀ ਕਿਤੇ ਨਾ ਕਿਤੇ ਫਾਇਦਾ ਜਿਹੜਾ ਉਹ Kala Dhillon ਨੂੰ ਮਿਲਿਆ। ਤਾਂ ਤੁਹਾਨੂੰ ਲਗਾਤਾਰ ਅਸੀਂ ਪੰਜਾਬ ਦੀਆਂ ਚੋਣਾਂ ਤੇ ਚਰਚਾ ਤੇ ਉਹਨਾਂ ਦੇ ਫੈਕਟ ਕੀ ਨੇ, ਕੀ ਰਹੇ, ਕਿਉਂ ਜਿੱਤੇ ਕਿਹੜੇ, ਕਿਉਂ ਹਾਰੇ, ਤਾਂ ਅਗਲੀ ਰਿਪੋਰਟ ਅਸੀਂ ਪੇਸ਼ ਕਰਾਂਗੇ ਕਿ ਆਖਿਰ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਵੱਡੇ ਪਲੇਅਰ ਸੀ congress ਦੇ, ਉਹਨਾਂ ਨੇ ਕੀ ਗਵਾਇਆ ਤੇ ਜਿਨ੍ਹਾਂ ਨੇ ਬਣਾਇਆ ਉਹਨਾਂ ਦੇ ਹੱਥ ਦੇ ਵਿੱਚ ਕੀ ਆਇਆ। ਤੁਹਾਨੂੰ ਲਗਾਤਾਰ ਅਸੀਂ ਵਿਖਾਉਂਦੇ ਰਹਾਂਗੇ, ਚਰਚਾ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ akhar ਦੇ ਨਾਲ, ਗਰਾਊਂਡ ਤੇ ਜੋ ਹੋਇਆ ਤੁਹਾਨੂੰ ਉਹ ਦਿਖਾਵਾਂਗੇ।